ਇਹ ਤਾਂ ਕੁੜੀ ਸ਼ਾਮ ਤੋਂ ਵੀ ਸੁਣਨਾ ਵਾ ਬਣੀ ਨਹੀਂ ਅੱਖ ਨਹੀਂ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਧ ਸੰਗਤ ਜੀ, ਬੇਨਤੀ ਇਹ ਆ ਵੀ ਹਰ ਐਤਵਾਰ ਵਾਲੇ ਦਿਨ ਇੱਥੇ ਅੱਖਾਂ ਚੈੱਕਅਪ ਕੀਤਾ ਜਾਂਦਾ, free checkup, free checkup, free ਪਰਚੀ। ਨਾ ਕੋਈ ਚੈੱਕਅਪ ਦਾ ਪੈਸਾ ਲਿਆ ਜਾਂਦਾ, ਨਾ ਕਿ ਪਰਚੀ ਦਾ ਪੈਸਾ ਲਿਆ ਜਾਂਦਾ। ਅੱਜ ਅਸੀਂ ਇੱਥੇ ਇੱਕ ਲੰਗਰ ਹਾਲ ਦੇ ਲਾਗੇ ਇੱਕ ਕੈਂਪ ਰੱਖਿਆ ਆ, ਕਿਉਂਕਿ ਗਰਮੀ ਦਾ ਮੌਸਮ ਆ, ਆਈ ਫਲੂ ਬਹੁਤ ਹੋ ਰਹੇ ਨੇ, ਅੱਖਾਂ ਖਰਾਬ ਹੋ ਰਹੀਆਂ ਨੇ, ਤੇ ਅਸੀਂ ਸੰਗਤ ਨੂੰ ਦੋ ਹਜ਼ਾਰ ਦੇ ਲਾਗੇ ਦਾਰੂ ਫ੍ਰੀ ਵੰਡਣ ਲੱਗੇ, ਬਿਨਾਂ ਪੈਸੇ ਤੋਂ, ਨਿਸ਼ਕਾਮ ਸੇਵਾ। ਤੇ ਜੋ ਸੰਗਤ ਦਾ ਭਲਾ ਹੋ ਸਕੇ, ਸਿਰਫ ਅੱਖਾਂ ਦੀ ਸਫਾਈ ਵਾਸਤੇ ਆਏ ਨਾ। ਨਿੱਕੇ ਇਹ ਬ- ਛੋਟੇ ਬੱਚੇ ਪੰਜ ਸਾਲ ਨੀਚੇ ਨਹੀਂ ਪਾ ਸਕਦੇ ਤੇ ਬਣੀ ਅੱਖ ਵਾਲੇ ਨਹੀਂ ਪਾ ਸਕਦੇ। ਜਿੰਨੇ ਯੰਗ ਏਜ ਨੇ, ਉਹ ਸਾਰੇ ਹੀ ਪਾ ਸਕਦੇ ਨੇ ਅੱਖਾਂ ਸਫਾਈ ਵਾਸਤੇ। ਤੇ ਸੰਤਾਂ ਦੀ ਚਰਨਾਂ ਵਿੱਚ ਸੇਵਾ ਹੈ ਜੀ, ਜਿੰਨੀ ਕੀਤੀ ਜਾਵੇ ਉਨੀ ਥੋੜੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਵਧਾਨੀ ਜੀ, ਪਹਿਲੀ ਗੱਲ ਤੇ ਇਹ ਆ ਵੀ ਮੋਬਾਈਲ ਫੋਨ ਬਹੁਤ ਜ਼ਿਆਦਾ ਬੱਚਿਆਂ ਕੋਲ, ਘਰ ਘਰ ਮੋਬਾਈਲ ਫੋਨ ਆ। ਜਦੋਂ ਬੱਚੇ ਫੋਨ ਤੁਹਾਡੇ ਦੇਖਦੇ ਆ, ਤਿੰਨ ਤੋਂ ਪੰਜ ਸੈਕਿੰਡ ਹੋ ਜਾਣ ਫੋਨ ਦੇਖਦੇ ਆ, ਤਿੰਨ ਤੋਂ ਪੰਜ ਸੈਕਿੰਡ, ਤੇ ਅੱਖ ਦੀ ਪਲਕ ਝਮਕਣੀ ਆ। ਫੋਨ ਸਿਰਹਾਣੇ ਰੱਖ ਕੇ ਬੱਚਿਆਂ ਨੇ ਨਹੀਂ ਸੌਣਾ। ਲਾਈਟ ਰੂਮ the of ਕਰਕੇ ਫੋਨ ਨਹੀਂ ਦੇਖਣਾ। ਤਿੰਨ ਟਾਈਮ ਦੋ ਦੋ ਬੁੱਕ ਅੱਖਾਂ ਨੂੰ ਹਲਕੇ ਹਲਕੇ ਲਾਉਣੇ ਆ, ਪਾਣੀ ਦੀ ਨਮੀ ਆਵੇ ਅੱਖਾਂ ਨੂੰ। ਸੋ ਜੂਸ ਗਾਜਰ ਦਾ ਪੀਣ, ਹਰੀ ਸੌਂਫ, ਬਦਾਮ ਤੇ ਮਿਸ਼ਰੀ ਦਾ ਮਿਸ਼ਰਣ ਬਣਾ ਕੇ ਪੀਸ ਕੇ ਉਹ ਸ਼ਾਮ ਨੂੰ ਇੱਕ ਚਮਚ ਬੱਚੇ ਖਾਇਆ ਕਰਨ। ਅੱਖਾਂ ਦੀ ਐਕਸਰਸਾਈਜ਼ ਕਰਿਆ ਕਰਨ, ਨੰਗੇ ਪੈਰ ਘੁੰਮਿਆ ਕਰਨ, ਕੱਚਾ ਔਲਾ ਖਾ ਸਕਦੇ ਨੇ। ਬਹੁਤ ਕੁਝ ਹੁੰਦਾ ਕਰਨ ਵਾਸਤੇ। ਸਿਰ ਵਿੱਚ ਤੇ ਪੈਰ ਦੀਆਂ ਤਲੀਆਂ ਦੇ ਵਿੱਚ ਤੇਲ ਸਰੋਂ ਦੀ ਮਾਲਿਸ਼ ਕਰ ਸਕਦੇ ਨੇ। ਬੱਚੇ ਦਾ ਆਪ ਧਿਆਨ ਰੱਖੋ, ਬੱਚੇ ਨੂੰ ਐਨਕ ਲੱਗ ਰਹੀ ਆ ਤੇ ਜਿਹੜਾ ਲੱਖ ਰੁਪਏ ਲੱਗੇ ਅੱਜ ਕੱਲ੍ਹ ਰੇਟ ਆ ਮਾਰਕੀਟ ਵਿੱਚ, ਹਸਪੀਟਲਾਂ ਵਿੱਚ ਜਾਈਏ ਨਾ ਤੇ ਡਾਕਟਰ ਸਾਹਿਬ ਜਿੰਨੇ ਵੀ ਹਸਪੀਟਲ ਨੇ ਅੱਖਾਂ ਦੇ ਲੇਜ਼ਰ ਵਾਲੇ, ਚਸ਼ਮਾ ਉਤਾਰਨ ਦਾ ਜੋ ਰੇਟ ਚੱਲ ਰਿਹਾ ਮਾਰਕੀਟ 'ਚ, ਉਹ ਇੱਕ ਲੱਖ ਰੁਪਏ ਲੱਗੇ ਆ। ਤੇ ਸੋ ਇਹ ਨੌਬਤ ਨਾ ਆਵੇ, ਚਸ਼ਮੇ ਨਾ ਲੱਗਣ ਤੇ ਚਸ਼ਮੇ ਉਤਾਰਨ ਦੇ ਪੈਸੇ ਨਾ ਲੱਗਣ। ਸੋ ਆਪਣੇ ਬੱਚਿਆਂ ਦਾ ਆਪ ਧਿਆਨ ਰੱਖੋ। ਤੁਹਾਡੇ ਤੁਹਾਡੀ ਸਾਰਾ ਜੀਵਨ, ਤੁਹਾਡੀ ਸਾਰੀ ਜ਼ਿੰਦਗੀ ਬੱਚੇ ਦੇ ਜੀਵਨ ਤੇ ਡਿਪੈਂਡ ਕਰਦੀ ਆ। ਸੋ ਸਰਬੱਤ ਦਾ ਭਲਾ ਹੋਵੇ। ਸਿੱਖ ਦਾ ਕੰਮ ਹੈ ਭਲਾ ਕਰਨਾ। ਬਾਣੀ ਚ ਆਉਂਦਾ ਨਾ, ਕਾਗਾ ਕਰੰਗ ਢੰਢੋਲਿਆ ਸਗਲਾ ਖਾਇਆ ਮਾਸ, ਇਹ ਦੋਇ ਨੈਣਾ ਮਾਸ਼ੂ ਪਿਰ ਦੇਖਣ ਕੀ ਆਸ। ਇਹ ਅੱਖਾਂ ਬਹੁਤ ਕੀਮਤੀ, ਨਜ਼ਰ ਬਹੁਤ ਕੀਮਤੀ ਆ। ਸੋ ਇਹਦਾ ਧਿਆਨ ਰੱਖੋ ਤੇ ਹਰ ਵੇਲੇ ਜੋ ਮੋਟਰਸਾਈਕਲ ਤੇ ਜਾਂਦੇ ਹੋ, ਬਾਈਕ ਤੇ, ਚਸ਼ਮਾ ਜ਼ਰੂਰ ਲਗਾਓ, ਕਿਉਂਕਿ ਰੋਡਾਂ ਰੋਡ ਬਹੁਤ ਗੰਦੇ ਨੇ, ਜਿੱਥੇ ਘੱਟਾ ਮਿੱਟੀ ਬਹੁਤ ਗੰਦਗੀ ਹੁੰਦੀ ਅੱਖਾਂ 'ਚ ਪੈਂਦੀ ਆ, ਅੱਖਾਂ ਖਰਾਬ ਹੁੰਦੀਆਂ ਨੇ, ਆਈ ਫਲੂ ਹੁੰਦੇ ਨੇ। ਸੋ ਇਹ ਬੇਨਤੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।